ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਤੇ ਕੱਲ੍ਹ ਦੀ ਵੀਡੀਓ ਵਿੱਚ ਮੈਂ ਦੱਸ ਦਿੱਤਾ ਤੁਹਾਨੂੰ ਸ਼ਾਮ ਨੂੰ ਕਿ ਮੈਂ ਕਿੱਦਾਂ ਜਾਣਾ, ਕਿੱਦਾਂ ਨਹੀਂ ਜਾਣਾ, ਪਰ ਔਖਾ ਹੀ ਹੋ ਗਿਆ ਕੰਮ, ਠੀਕ ਹੈ ਜੀ। ਕੱਲ੍ਹ ਮੈਂ ਵੈਸੇ ਦੱਸ ਦਿੱਤਾ ਸੀ ਤੁਹਾਨੂੰ ਸਾਰਾ ਹੀ, ਤੇ ਥੋੜ੍ਹਾ ਜਿਹਾ ਹੋ ਗਿਆ ਔਖਾ, ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ ਬਾਈ, ਤੁਹਾਨੂੰ ਪਤਾ ਹੀ ਹੈ ਯਾਰ, ਹੈ ਨਾ ਜੀ, ਜਦੋਂ ਵਿੱਚ ਕੰਮ ਕੋਈ ਪੈ ਜਾਵੇ ਤਾਂ ਫਿਰ ਨਹੀਂ ਜਾ ਹੁੰਦਾ ਕਿਤੇ, ਠੀਕ ਹੈ ਜੀ। ਤੇ ਮੈਂ ਤਾਂ ਖੁਦ ਨੂੰ ਔਖਾ ਹੋ ਗਿਆ, ਮੈਂ ਕਿਸੇ ਕੰਮ ਜਾਣਾ ਸੀ ਪਰ ਹੁਣ ਨਹੀਂ ਜਾ ਸਕਿਆ। ਤੇ ਹੁਣ ਜਿਹੜਾ ਪਲਾਨ ਹੈ ਅਧੂਰਾ ਕੰਮ ਜਿਹੜਾ ਉਹ ਕਰਨਾ ਮੈਂ ਅਸੀਂ 20 ਤਰੀਕ ਤੋਂ ਬਾਅਦ, ਠੀਕ ਹੈ ਜੀ। ਤੇ 20 ਤਰੀਕ ਤੋਂ ਬਾਅਦ ਦੇਖਾਂਗੇ, ਠੀਕ ਹੈ ਜੀ। ਇੱਕ ਤਾਂ ਥੋੜ੍ਹਾ ਜਿਹਾ ਵਿੱਚ ਹੁਣ ਕੀ ਕਹਿ ਸਕਦੇ ਹਾਂ ਯਾਰ, ਇੰਨਾ ਕੁਛ ਜ਼ਿਆਦਾ ਪਤਾ ਨਹੀਂ ਲੱਗਾ, ਠੀਕ ਹੈ ਨਾ। ਤੇ ਜਾਣਾ ਤਾਂ ਮੈਂ 11 ਤਰੀਕ ਨੂੰ ਸਵੇਰੇ ਨਿਕਲ ਜਾਣਾ ਸੀਗਾ, ਪਰ ਨਹੀਂ, ਪਤਾ ਨਹੀਂ ਕਾਹਤੋਂ ਯਾਰ ਥੋੜ੍ਹਾ ਜਿਹਾ ਫਿਰ ਦੁਬਾਰਾ ਸ਼ਾਮ ਨੂੰ ਮੈਂ ਕਿਹਾ ਚੱਲ ਯਾਰ ਚੱਲਦੇ ਹਾਂ, ਤੇ ਪਰ ਫਿਰ ਵੀ ਰਹਿ ਗਿਆ। ਬਸ ਇੱਕ ਛੋਟੀ ਜਿਹੀ ਲਾਈਨ ਨੇ ਜਿਹੜਾ ਮੈਨੂੰ ਉੱਠਣ ਲਈ ਮਜਬੂਰ ਕਰ ਦਿੱਤਾ। ਤੇ ਉਹ ਲਾਈਨ ਇਹੀ ਸੀਗੀ ਕਿ ਜਿਨ੍ਹਾਂ ਨੇ ਕਿਤੇ ਜਾਣਾ ਹੁੰਦਾ ਉਹ ਬਹਾਨੇ ਨਹੀਂ ਬਣਾਉਂਦੇ, ਠੀਕ ਹੈ ਜੀ। ਪਰ ਚਾਹ ਚੂਹ ਬਣਾਈ ਤਾਂ ਫਿਰ ਮੈਂ ਚੱਲਣਾ ਹੀ ਸੀਗਾ, ਪਰ ਪਤਾ ਨਹੀਂ ਕਾਹਤੋਂ ਤਿਆਰ ਤਿਊਰ ਐਨ ਬੈਗ ਬੂਗ ਹਾਲੇ ਵੀ ਬੰਨੇ ਪਏ ਨੇ, ਠੀਕ ਹੈ ਜੀ। ਪਰ ਯਾਰ ਔਖਾ ਹੋ ਗਿਆ, ਕਿਉਂਕਿ ਸਵੇਰੇ ਅੱਜ 12 ਤਰੀਕ ਨੂੰ ਸਵੇਰੇ ਨਿਕਲਦਾ ਜਾਣਾ ਸੀਗਾ, ਤੇ ਜਿਹੜੀ 12 ਦਸੰਬਰ ਨੂੰ ਨਿਕਲਦਾ ਜਾਣਾ ਸੀਗਾ, ਪਰ ਨਹੀਂ ਯਾਰ, ਜਾ ਨਹੀਂ ਹੋਇਆ, ਪਤਾ ਨਹੀਂ ਕਾਹਤੋਂ ਕੋਈ। ਚਲੋ ਯਾਰ, ਹੁਣ ਕੀ ਕਹਿ ਸਕਦੇ ਹਾਂ। ਬਾਕੀ ਸੁਣਾਓ ਤੇ ਵੀਡੀਓ ਇਹ ਕਿੱਦਾਂ ਦੀ ਲੱਗੀ ਜਿਹੜਾ ਮੈਂ ਬਣਾਉਂਦਾ ਮੈਂ ਇਹ, ਠੀਕ ਹੈ ਜੀ, ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਨਾ। ਦੇਖੋ ਯਾਰ, ਅਗਰ ਤੁਸੀਂ, ਚਲੋ ਮੈਂ ਕੀ ਕਹਿਣਾ ਯਾਰ, ਮੈਂ ਤਾਂ ਆਪਣੇ ਥੋੜ੍ਹਾ ਜਿਹਾ, ਕੋਈ ਚੱਕਰ ਨਹੀਂ ਯਾਰ। ਹਾਂਜੀ, ਬਾਕੀ ਕੋਈ ਚੱਕਰ ਨਹੀਂ, ਚੱਲਦਾ ਰਹਿੰਦੇ ਇੱਦਾਂ ਦੇ ਕੰਮ ਯਾਰ, ਹੈ ਨਾ ਜੀ। ਤੇ ਇਹ ਹੁਣ ਮੈਂ ਚਾਹੁੰਦਾ ਮੈਂ ਜਾਊਂਗਾ ਹੁਣ 20 ਤਰੀਕ ਤੋਂ ਬਾਅਦ, ਠੀਕ ਹੈ ਜੀ। ਉਹ ਵੀ ਤੁਹਾਨੂੰ ਦੁਬਾਰਾ ਦੱਸਾਂਗਾ, ਪਰ ਉਦੋਂ ਤਾਂ ਯਾਰ ਜਾਣਾ ਹੀ ਪੈਣਾ, ਠੀਕ ਹੈ ਨਾ, ਜਿੱਦਾਂ ਮਰਜ਼ੀ ਜਾਵਾਂ, ਭਲੇ ਮੈਨੂੰ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਸਾਈਕਲ 'ਤੇ ਨਾ ਜਾਣਾ ਪਵੇ, ਠੀਕ ਹੈ ਜੀ। ਤੇ ਤੁਸੀਂ ਦੱਸ ਦਿਓ ਅਗਰ ਮੈਂ ਸਾਈਕਲ 'ਤੇ ਜਾਵਾਂ ਜਾਂ ਕਿੱਦਾਂ ਜਾਵਾਂ, ਠੀਕ ਹੈ ਨਾ, ਕਿਉਂਕਿ ਵੀਡੀਓ ਯਾਰ ਤੁਹਾਡੇ ਲਈ ਹੈ, ਹੈ ਨਾ ਜੀ। ਕੋਈ ਫਾਲਤੂ ਤਾਂ ਹੈ ਨਹੀਂ, ਬਸ ਮੈਂ ਸੈਟਿੰਗ ਕਰਦਾ ਮੈਂ ਤੇ ਨਿਕਲ ਜਾਈਦਾ, ਠੀਕ ਹੈ ਜੀ। ਤੇ ਇੱਕ ਮੈਂ ਉਸ ਤੋਂ ਪਹਿਲਾਂ ਇੱਕ ਉਹ ਵੀ ਲਵਾਂਗਾ, ਕੀ ਕਹਿੰਦੇ ਉਹਨੂੰ, ਬੈਟਰੀ ਵੀ ਲਵਾਂ, ਕਿਉਂਕਿ ਯਾਰ ਥੋੜ੍ਹੀ ਜਿਹੀ ਬੜੀ ਪ੍ਰੋਬਲਮ ਹੋਣੀ ਹੈ ਚਾਰਜਿੰਗ ਦੀ, ਹੈ ਨਾ ਜੀ। ਹੁਣ ਇਹ ਤਾਂ ਹੈ ਨਹੀਂ ਮੈਂ ਕਿਤੇ ਜਾਣਾ ਮੈਂ ਤਾਂ ਉੱਥੇ ਚਾਰਜਿੰਗ ਲੱਗ ਜਾਊਗਾ, ਪਰ ਯਾਰ ਇੱਧਰ ਉੱਧਰ ਵੀ ਜਾਣਾ ਪੈਂਦਾ, ਤੁਹਾਨੂੰ ਪਤਾ। ਥੋੜ੍ਹਾ ਜਿਹਾ ਬੰਦਾ ਕਿਤੇ ਜਾ ਕੇ ਤਾਂ ਉੱਥੋਂ ਤਾਂ ਚਾਰਜਿੰਗ ਤਾਂ ਹੋ ਜਾਊਗਾ, ਬੈਟਰੀ ਤਾਂ ਚਾਰਜਿੰਗ ਹੋ ਜੂ, ਪਰ ਉਹ ਨਹੀਂ ਨਾ ਹੋਣਾ। ਫੋਨ ਲਈ ਕਿਹਨੂੰ ਕਿਹਨੂੰ ਕਹਿਣਾ ਯਾਰ, ਹੈ ਨਾ ਜੀ। ਓਕੇ, ਅਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ, ਕਿ ਮੈਂ ਕਿਸ ਤਰ੍ਹਾਂ ਜਾਵਾਂ। ਅਤੇ ਇੱਕ ਪਹਿਲਾਂ ਮੈਂ 100 ਕਿਲੋਮੀਟਰ ਰਾਈਡ ਪੈਰਿਸ ਕੱਢ ਆਇਆ ਮੈਂ, ਠੀਕ ਹੈ ਜੀ। ਰੋਪੜ ਸਿਰਫ 21 ਕੁ ਕਿਲੋਮੀਟਰ ਸੀਗਾ ਅਤੇ ਮੈਂ ਗਿਆ ਸੀ ਯਾਰ ਪਿਛਲੇ ਸਾਲ, ਉਦੋਂ ਐਡਾ ਪਤਾ ਨਹੀਂ ਸੀਗਾ, ਠੀਕ ਹੈ ਜੀ। ਅਤੇ ਬਸ ਇੱਦਾਂ ਨਿਕਲ ਗਿਆ, ਫਰਵਰੀ ਮਹੀਨਾ ਸੀਗਾ ਅਤੇ ਸਵੇਰੇ 7 ਵਜੇ ਚੱਲ ਗਿਆ ਤਾਂ ਸ਼ਾਮ ਨੂੰ 7 ਵਜੇ ਘਰੇ ਵੜਿਆ ਸੀਗਾ। ਉਦੋਂ ਇੰਨਾ ਯਾਰ ਕੁਛ ਨਹੀਂ ਪਤਾ, ਇਹੀ ਮੇਰੇ ਕੋਲ ਸਾਈਕਲ ਹੀ ਸੀ, ਉਹ ਹਾਲੇ ਤੱਕ ਮੇਰੇ ਕੋਲ ਫੋਟੋ ਵੀ ਪਈ ਹੋਈ ਹੈ, ਠੀਕ ਹੈ ਜੀ। ਸਿਰਫ ਇੰਨਾ ਯਾਰ ਖਿੱਚਿਆ ਤਾਂ ਹੈ ਨਹੀਂ ਕੋਈ ਫੋਟੋ, ਬਸ ਉਹ 'ਤੇ ਲਿਖਿਆ ਸੀਗਾ ਰੋਪੜ ਰੂਪਨਗਰ, 21 ਕਿਲੋਮੀਟਰ ਸੀ ਕਰੀਬ, ਪਤਾ ਨਹੀਂ 22-23 ਕਿਲੋਮੀਟਰ ਹੋਣਾ ਮੈਂ, ਠੀਕ ਹੈ ਜੀ। ਅਤੇ ਬਾਕੀ ਤਾਂ ਜੈ ਸ਼੍ਰੀ ਰਾਮ ਹੀ ਹੈ, ਹੈ ਜੀ। ਅਤੇ ਕਿਉਂਕਿ ਮੈਂ ਹੁਣ ਨਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, 20 ਤਰੀਕ ਨੂੰ ਤਾਂ ਕੰਮ ਹੈ, ਹੈ ਨਾ, ਇੱਥੇ ਹੀ ਹੈ ਕੰਮ ਤਾਂ। ਅਤੇ ਉਸ ਤੋਂ ਬਾਅਦ ਫਿਰ ਪਹਿਲਾਂ ਤਾਂ ਚੰਡੀਗੜ੍ਹ ਜਾਂ ਤਾਂ ਫਿਰ ਪਹਾੜ ਵੱਲ ਨੂੰ, ਹੈ ਨਾ ਜੀ। ਇੱਕ ਦੋ ਕੰਮ ਹੀ ਆ ਬਸ, ਜਾਂ ਤਾਂ ਪਹਾੜ ਵੱਲ ਨੂੰ ਹੁਣ ਟੂਰ ਨਿਕਲੂਗਾ ਅਤੇ ਜਾਂ ਫਿਰ ਚੰਡੀਗੜ੍ਹ ਵੱਲ ਨੂੰ, ਕਿਉਂਕਿ ਚੰਡੀਗੜ੍ਹ ਦੀ ਤਾਂ ਡੇਟ ਵੈਸੇ ਫਿਕਸ ਹੈਗੀ ਹੈ, ਹੈ ਨਾ ਜੀ। ਅਤੇ ਮੈਂ ਤਾਂ ਇਹੀ ਚਾਹੁੰਦਾ, ਚਲੋ ਬਾਕੀ ਉੱਥੇ ਜਾ ਕੇ ਦੱਸਾਂਗੇ ਚੰਡੀਗੜ੍ਹ ਹੀ, ਠੀਕ ਹੈ ਨਾ ਜੀ। ਅਤੇ ਹੁਣ ਮੈਂ ਨਹੀਂ ਜਾ ਸਕਿਆ ਯਾਰ, ਮੇਰੀ ਤੁਹਾਨੂੰ ਮੈਂ ਕੀ ਦੱਸਣਾ, ਮੈਂ ਆਪਣੇ ਆਪ ਨੂੰ ਉਹ ਕਰ ਰਿਹਾ ਕਿ ਯਾਰ ਕਾਹਤੋਂ ਨਹੀਂ ਗਿਆ ਜਾਂ ਕੀ ਹੈ ਨਾ। ਪਛਤਾਨਾ ਵੀ ਹੈ ਨਹੀਂ, ਪਛਤਾਨਾ ਵੀ ਪਿਆ, ਕੁਛ ਨਹੀਂ, ਮਤਲਬ ਬਸ ਇੱਕੋ ਮਿੱਕਾ ਹੀ ਹੈ। ਅਤੇ ਕੋਈ ਚੱਕਰ ਨਹੀਂ, ਬਾਕੀ ਜੈ ਸ਼੍ਰੀ ਰਾਮ ਹੈ। ਤੁਸੀਂ ਸੁਣਾਓ ਆਪਣਾ, ਦੱਸੋ, ਕਮੈਂਟ ਕਮੁੰਟ ਕਰੋ ਜਾਂ ਕੀ ਹੈ ਨਾ। ਅਤੇ ਹੋਰ ਕੋਈ ਤਾਂ ਮੈਨੂੰ ਗੱਲ ਕੋਈ ਆਉਂਦੀ ਨਹੀਂ ਪਈ, ਬਸ ਆਹੀ ਹੈ, ਬਸ ਇੱਕ ਸਫ਼ਰ ਜਿਹੜਾ ਮੇਰਾ ਅਧੂਰਾ ਰਹਿ ਗਿਆ 12 ਤਰੀਕ ਦਾ, 12 ਦਸੰਬਰ ਦਾ, ਅਤੇ ਉਹਨੂੰ ਮੈਂ ਜਿਹੜਾ ਪੂਰਾ ਕਰਾਂਗਾ ਜਾ ਕੇ 20 ਤਰੀਕ ਤੋਂ ਬਾਅਦ। ਓਕੇ, ਮਤਲਬ 20 ਤਰੀਕ ਲੰਘ ਗਈ ਹੈ, 20 ਦਸੰਬਰ ਤੋਂ ਬਾਅਦ ਮੈਂ ਸ਼ੁਰੂ ਵੀ ਕਰ ਚੁੱਕਾ ਮੈਂ, ਠੀਕ ਹੈ ਜੀ। ਅਤੇ ਹਾਲੇ ਠੰਡ ਹੈਗੀ, ਠੰਡ ਸਿਰਫ ਦਿਨ ਰਾਤ ਦੀ ਹੈ, ਠੀਕ ਹੈ ਜੀ, ਮਤਲਬ ਸਵੇਰੇ ਸਵੇਰੇ, ਸ਼ਾਮ ਸ਼ਾਮ ਦੀ ਬਸ, ਮਤਲਬ ਰਾਤ ਨੂੰ ਹੈ, ਹੈ ਨਾ। ਤੇ ਦਿਨੇ ਤਾਂ ਤੁਹਾਨੂੰ ਪਤਾ ਫਿਰ ਜਿਹੜਾ ਸੂਰਜ ਚੜ੍ਹ ਜਾਂਦਾ ਫਿਰ ਤਾਂ ਜੈ ਸ਼੍ਰੀ ਰਾਮ ਹੀ ਹੈ, ਫਿਰ ਨਹੀਂ ਹੁੰਦਾ। ਤੇ ਬਸ ਮਿੱਤਰੋ, ਚੱਕ ਦੇ ਫੱਟੇ। ਤੇ ਚੰਡੀਗੜ੍ਹ ਮੈਂ ਬਾਕੀ ਉੱਥੇ ਜਾ ਕੇ ਦੱਸਾਂਗਾ ਮੈਂ ਕੀ ਕਰਨ ਜਾਣਾ, ਹੈ ਨਾ, ਕਿੱਦਾਂ ਜਾਣਾ, ਪਰ 20 ਤਰੀਕ ਤੋਂ ਬਾਅਦ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵਿਆਹ ਦਿਖਾਉਣਾ ਮੈਂ, ਠੀਕ ਹੈ ਜੀ। ਤੇ ਦੇਖਿਆ ਕਿ ਵਿਆਹ ਵਿੱਚ ਵੀ ਜਾ ਹੁੰਦਾ ਕਿ ਨਹੀਂ। ਵੈਸੇ ਜਾਣਾ ਤਾਂ ਹੈਗਾ ਯਾਰ, ਵਿਆਹ ਕਰਕੇ ਮੈਂ ਰਹਿ ਗਿਆ, ਨਹੀਂ ਤਾਂ ਮਿੱਤਰਾ ਚੱਕ ਦੇਣੇ ਸੀ ਫੱਟੇ ਆਪਾਂ ਤਾਂ। ਮੈਂ ਤਾਂ ਸਾਈਕਲ 'ਤੇ ਜਾਣ ਨੂੰ ਤਿਆਰ ਹਾਂ ਚੰਡੀਗੜ੍ਹ, ਪਰ ਕੀ ਕੀਤਾ ਜਾਵੇ ਮੇਰੇ ਭਾਈ, ਹੈ ਨਾ ਜੀ। ਕੋਈ ਚੱਕਰ ਨਹੀਂ ਯਾਰ, ਜਾਵਾਂਗਾ ਮੈਂ, ਠੀਕ ਹੈ ਜੀ। ਬਾਕੀ ਹੋ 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 ਹੋ। ਦਿਖਾਵਾਂਗੇ, ਠੀਕ ਹੈ ਜੀ। ਪਰ 20 ਤਰੀਕ ਨੂੰ ਵਿਆਹ ਕਰਕੇ ਰੁਕਿਆ ਭਰਾਵਾ ਮੈਂ, ਤੁਹਾਨੂੰ ਸਾਰਿਆਂ ਨੂੰ ਸੱਚੀ ਗੱਲ ਦੱਸਾਂ ਤਾਂ, ਠੀਕ ਹੈ ਜੀ। ਤੇ ਬਾਕੀ ਜੈ ਸ਼੍ਰੀ ਰਾਮ ਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਸ ਜਿੱਦਾਂ ਜਿੱਦਾਂ ਹੋਊਗੀ ਮੈਂ ਸਾਰਾ ਦੱਸੀ ਜਾਊਂਗਾ, ਠੀਕ ਹੈ ਨਾ, ਅਪਡੇਟ ਜਿਹੜਾ ਨਾਲ ਨਾਲ ਮੈਂ ਕਰੀ ਜਾਊਂਗਾ। ਔਰ ਤੇ ਤੁਸੀਂ ਬਸ ਬਣੇ ਰਹੋ ਵੀਡੀਓ ਨਾਲ। ਕੋਈ ਕੁਛ ਪੁੱਛਣਾ ਜਾਂ ਕੁਛ ਮੈਨੂੰ ਦੱਸਣਾ ਵੀਡੀਓ ਬਾਰੇ ਜਾਂ ਕੁਛ ਵੀ ਬਾਈ, ਕੁਛ ਵੀ ਚੰਗਾ ਮੰਦਾ ਜੋ ਵੀ ਮੇਰੇ ਬਾਰੇ ਦੱਸਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ, ਕਿਉਂਕਿ ਇਹ ਮੇਰਾ ਹੀ ਫਾਇਦਾ ਇਹਦੇ 'ਚ, ਠੀਕ ਹੈ ਨਾ। ਤੇ ਮੈਨੂੰ ਸਮਾਂ ਪਤਾ ਲੱਗੂਗਾ ਕੀ ਗਲਤੀਆਂ ਮੈਂ ਜਾਂ ਕੀ ਕੁਛ ਹੈ, ਹੈ ਨਾ ਜੀ, ਇਹੀ ਹੋ ਸਕਦਾ। ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ, ਓਕੇ। ਤੇ ਹੁਣ 2 ਮਿੰਟ ਬਾਅਦ ਮੈਂ ਵੀਡੀਓ ਜਿਹੜੀ ਕਿ ਇੱਥੇ ਹੀ ਕਲੋਜ਼ ਕਰ ਦੂੰਗਾ, ਤੇ ਥੋੜ੍ਹਾ ਜਿਹਾ ਅੱਗੇ ਤੱਕ ਜਾ ਕੇ ਤਾਂ ਫਿਰ ਦੇਖਦੇ ਹਾਂ, ਠੀਕ ਹੈ ਜੀ। ਤੇ ਇਹ ਸੀਗਾ ਥੋੜ੍ਹਾ ਛੋਟਾ ਜਿਹਾ ਚੰਡੀਗੜ੍ਹ ਬਾਰੇ ਗੱਲਬਾਤ, ਪਰ ਜਿਹੜਾ ਕਿ ਪੂਰਾ ਨਹੀਂ ਹੋ ਸਕਿਆ, ਠੀਕ ਹੈ ਜੀ, ਕੋਈ ਇਸ਼ੂ ਕਾਰਨ, ਉਹ ਵੀ ਅਗਲੀ ਵੀਡੀਓ ਵਿੱਚ ਦੱਸਾਂਗਾ। ਤੇ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਰੋਜ਼ ਸ਼ਾਮ ਨੂੰ ਵੀਡੀਓ ਮਿਲ ਜਾਂਦੀ ਹੈ, ਠੀਕ ਹੈ ਜੀ, ਇੱਕ ਪ੍ਰੋਪਰ ਟਾਈਮ 'ਤੇ। ਤੇ ਮੈਂ ਇੱਦਾਂ ਹੀ ਚਾਹੁੰਦਾ ਕਿ ਮਿਲਦੀ ਰਵੇ, ਹੈ ਨਾ ਜੀ, ਇੱਕ ਵਧੀਆ ਤੇ ਪ੍ਰੋਪਰ ਟਾਈਮ 'ਤੇ ਜਿਹੜੀ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਵੇ, ਤੇ ਮੈਂ ਵੀ ਇੱਦਾਂ ਬਣਾਉਂਦਾ ਰਵਾਂ, ਠੀਕ ਹੈ ਜੀ। ਬਸ ਤੇ ਨਾਲ ਨਾਲ ਜਿਹੜਾ ਆਪਣਾ ਕੰਮਕਾਰ ਵੀ ਉਹ ਵੀ ਚੱਲਦਾ ਰਵੇ, ਹੈ ਨਾ ਜੀ। ਤੇ ਚਲਿਏ ਪਹਿਲਾਂ ਇੱਥੋਂ ਨਿਕਲ ਜਾਂਦੇ ਹਾਂ ਮਾੜਾ ਜਿਹਾ, ਤੇ ਫਿਰ ਦੇਖਦੇ ਹਾਂ ਉਸ ਤੋਂ ਬਾਅਦ। ਤੇ ਬਾਕੀ ਜੈ ਸ਼੍ਰੀ ਰਾਮ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ, ਵੀਡੀਓ ਨਾਲ ਜੁੜਨ ਲਈ ਇੱਥੇ ਤੱਕ। ਤੇ ਮਿਲਦੇ ਹਾਂ ਕੱਲ੍ਹ ਸ਼ਾਮ ਨੂੰ, ਠੀਕ ਹੈ ਨਾ? ਓਕੇ, ਤੇ ਜੁੜੇ ਰਹੀਓ ਬਾਈ। ਓਕੇ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜੈ ਸ਼੍ਰੀ ਰਾਮ।